ਫੀਡ ਦੀ ਜ਼ਰੂਰਤ ਹੈ, ਚਾਰੇ ਦੀ ਜ਼ਰੂਰਤ ਹੈ ਜਾਂ ਫਿਰ ਹਰੇ ਚਾਰੇ ਦੀ ਲੋੜ ਹੈ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਇਹ ਕੰਮ ਬਹੁਤ ਵੱਡਾ ਹੈ। ਦੇਖਿਆ ਹੀ ਹੈ ਕਿਸ ਤਰੀਕੇ ਦੇ ਨਾਲ ਸਾਰਾ ਇਲਾਕਾ ਜਿਹੜਾ ਪਾਣੀ ਦੇ ਨਾਲ ਡੁੱਬ ਚੁੱਕਾ ਹੈ। ਇਹਨਾਂ ਨੇ ਉੱਥੋਂ ਗਊਆਂ ਕੱਢੀਆਂ ਨੇ, ਜਿਨ੍ਹਾਂ ਨੂੰ ਬਚਾ ਸਕਦੇ ਸੀ ਬਚਾਈਆਂ ਵੀ ਨੇ। ਤੇ ਕੁਝ ਇੱਥੇ ਇੱਕ ਮਿਸਅੰਡਰਸਟੈਂਡਿੰਗ ਹੈ ਸੀ ਕਿ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਹੈ ਕਿ ਇੱਥੇ ਜਿਹੜੀ ਗਊਸ਼ਾਲਾ ਹੈਗੀ। ਅਸੀਂ ਨੌਲੇਜ ਚ ਲੈ ਆਂਦਾ ਐਨੀਮਲ ਹਸਬੈਂਡਰੀ ਡਿਪਾਰਟਮੈਂਟ 'ਚ।
ਦਾਸ ਗੁਰਭੇਜ ਸਿੰਘ, ਪਿੰਡ ਲੋਧੀ ਗੁੱਜਰ, ਤਹਿਸੀਲ ਲੋਪੋਕੇ, ਡਿਸਟ੍ਰਿਕਟ ਅੰਮ੍ਰਿਤਸਰ। ਇਹ ਬੇਨਤੀ ਕਰਦਾ ਹਾਂ ਵੀ ਇੱਥੇ ਅਜੇ ਤੱਕ ਕੋਈ ਜ਼ਿਆਦਾ ਸਰਕਾਰੀ ਸਮਾਨ ਨਹੀਂ ਪਹੁੰਚਿਆ ਗਊਸ਼ਾਲਾ ਵਿੱਚ, ਵਧੀਆ ਪਿੰਡ ਵਿੱਚ। ਪਿੰਡ ਸਿਰਫ ਇਹ ਹੈ ਕਿ ਉੱਚੇ ਥਾਂ ਤੇ ਆ, ਲੇਕਿਨ ਫਸਲਾਂ ਰੁੜ ਚੁੱਕੀਆਂ ਆ, ਖਰਾਬ ਹੋ ਚੁੱਕੀਆਂ, ਖਤਮ ਹੋ ਚੁੱਕੀਆਂ।
ਤਕਰੀਬਨ ਸਾਰਾ ਹੀ ਖਤਮ ਹੋ ਚੁੱਕਾ।
ਜੋ ਗਊਸ਼ਾਲਾ ਦਾ ਚਾਰਾ ਵੀ ਉਹ ਸਾਰਾ ਖਤਮ ਹੋ ਗਿਆ, ਜੋ ਨਗਰ ਦਾ ਚਾਰਾ ਸੀ ਉਹ ਸਾਰਾ ਖਤਮ ਹੋ ਚੁੱਕਿਆ। ਔਰ ਅਪੀਲ ਕਰਦੇ ਹਾਂ ਵੀ ਲੋਧੀ ਗੁੱਜਰ ਵੀ ਪਹੁੰਚ, ਜੋ ਸੰਗਤਾਂ ਅਜਨਾਲਾ ਹੋਰ ਜਾ ਰਹੀਆਂ, ਲੋਧੀ ਗੁੱਜਰ ਵੀ ਪਹੁੰਚੋ।
ਅੱਜ ਅਸੀਂ ਰਾਜਾਸਾਂਸੀ ਹਲਕਾ, ਤਹਿਸੀਲ ਲੋਪੋਕੇ, ਪਿੰਡ ਲੋਧੀ ਗੁੱਜਰ ਚ ਆਪਾਂ ਆਏ ਆ। ਅਸੀਂ ਜੋ ਇੱਥੋਂ ਦੇ ਹਾਲਾਤ ਦੇਖੇ ਐ, ਸਾਡਾ ਮਨ ਪੂਰਾ ਵਿਚਲਿਤ ਹੋ ਗਿਆ ਵੈ। ਪਰ ਜੋ ਹਾਲਾਤ ਅਸੀਂ ਅੰਦਰ ਦੇਖੇ ਐ ਗਊ ਮਾਤਾ ਜੀ ਦੇ,
ਜੀ ਜੀ।
ਆਖਰੀ ਸਾਹ ਤੇ ਅਸੀਂ ਡਾਕਟਰ ਸਾਹਿਬ ਨੇ ਫੀਡ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਧਰਮ ਪਤਨੀ ਨੇ ਫੀਡ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹ ਫੀਡ ਨਹੀਂ ਗਈ। ਸਾਰੇ ਕਲਾਕਾਰ ਇਸ ਵਕਤ ਪੂਰੇ ਰੰਗਲੇ ਪੰਜਾਬ ਨੂੰ ਇੱਕ ਵਾਰ ਫਿਰ ਪਟਰੀ ਤੇ ਲਿਆਉਣ ਵਾਸਤੇ ਇਕੱਠੇ ਹੋਏ ਨੇ, ਪਰ ਮੈਂ ਇਹ ਪਿੰਡ ਦਾ ਜਿਹੜਾ ਐਡਰੈਸ ਬੋਲਿਆ, ਇੱਥੇ ਕੋਈ ਨਹੀਂ ਪਹੁੰਚਿਆ।
ਜੀ ਜੀ।
ਮੈਂ ਆਪਣੇ ਪੰਜਾਬੀ ਕਲਾਕਾਰਾਂ ਨੂੰ, ਆਪਣੇ ਸਤਿਕਾਰਯੋਗ ਸਾਡੀਆਂ ਪੰਜਾਬ 'ਚ NGO ਜਿਹੜੀਆਂ ਕੰਮ ਕਰ ਰਹੀਆਂ, ਡਾਕਟਰ ਰੋਹਨ ਜੀ ਵੱਲੋਂ, ਇਹਨਾਂ ਦੀ ਟੀਮ ਵੱਲੋਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਪਿੰਡ ਵੱਲ ਆਓ ਦੋਸਤੋ, ਬੜਾ ਬੁਰਾ ਹਾਲ ਜੇ।
ਹਰ ਜਗ੍ਹਾ ਤੇ ਮਦਦ ਪਹੁੰਚ ਰਹੀ ਹੈ, ਬਟ ਇਹ ਜਿਹੜਾ ਹਲਕਾ, ਇੱਥੇ ਮਦਦ ਨਹੀਂ ਪਹੁੰਚੀ ਹਾਲੇ ਤੱਕ। ਤੇ ਜਿੰਨਾ ਕੁ ਅਸੀਂ ਘੁੰਮ ਫਿਰ ਕੇ ਦੇਖਿਆ ਵਾ, ਤੇ ਜਨਜੀਵਨ ਸਭ ਕੁਝ ਇੱਥੇ ਸਾਰਾ ਗ੍ਰਸਤ ਹੋਇਆ ਪਿਆ ਇਸ ਟਾਈਮ।
ਤਾਂ YGTV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਲੋਪੋਕੇ ਪਹੁੰਚੇ ਹਾਂ ਅੱਜ ਅਸੀਂ, ਤਾਂ ਦਿਖਾ ਰਹੇ ਹਾਂ ਤੁਹਾਨੂੰ ਗਊਸ਼ਾਲਾ, ਬਾਬਾ ਭੋੜੇ ਵਾਲਾ ਗਊਸ਼ਾਲਾ। ਇਹ ਜਿਹੜੀ ਹੈ ਲੋਪੋਕੇ ਦੇ ਵਿੱਚ ਪੈਂਦੀ ਹੈ, ਲੋਧੀ ਗੁੱਜਰ ਪਿੰਡ ਦੇ ਵਿੱਚ। ਕੰਟੈਕਟ ਨੰਬਰ ਹੈ ਵਾ। ਗਊਸ਼ਾਲਾ ਦੇ ਹਾਲਾਤ ਵੀ ਤੁਹਾਨੂੰ ਦਿਖਾਉਣ ਲੱਗੇ ਹਾਂ, ਤਾਂ ਚੱਲਦੇ ਹਾਂ ਅੰਦਰ। ਤਾਂ ਸਭ ਤੋਂ ਪਹਿਲਾਂ ਤਾਂ ਦੇਖੋ, ਇਹਨਾਂ ਵਿੱਚ ਜਿਹੜੀਆਂ ਤੁਹਾਨੂੰ ਗਊਆਂ ਨਜ਼ਰ ਆ ਰਹੀਆਂ, ਕੋਈ ਦੁਧਾਰੂ ਗਊ ਨਹੀਂ ਹੈ। ਇਹ ਜਿਸ ਤਰ੍ਹਾਂ ਸੜਕਾਂ ਦੇ ਉੱਤੇ ਘੁੰਮਦੀਆਂ ਜਾਂ ਕੋਈ ਐਕਸੀਡੈਂਟ ਕੇਸਿਸ ਦੀ ਗਊਆਂ, ਕੁਝ ਗਊਆਂ ਇਹ ਜਿਹੜੀ ਨਜ਼ਰ ਆ ਰਹੀਆਂ ਵਾ, ਇਹ ਫਲੱਡ ਦੇ ਵਿੱਚ ਜਿਹੜਾ ਹੜ੍ਹ ਆਇਆ ਵਾ ਸਾਡੇ ਪੰਜਾਬ ਦੇ ਵਿੱਚ, ਰਾਵੀ ਦਰਿਆ ਜਿਹੜਾ ਕਿ ਲਾਗੇਲੇ ਪਿੰਡਾਂ ਦੇ ਵਿੱਚ, ਉਹਨਾਂ ਵਿੱਚੋਂ ਦੀ। ਸਲੂਟ ਕਰਦੇ ਇਹਨਾਂ ਦੇ ਸੇਵਾਦਾਰਾਂ ਨੂੰ ਜਿਹੜੇ ਗਊਸ਼ਾਲਾ ਦੇ ਵਿੱਚ ਇੱਥੇ ਸੇਵਾ ਦਿੰਦੇ ਨੇ। ਪਿੰਡ ਵਾਸੀ, ਉਹਨਾਂ ਵੱਲੋਂ ਇਹ ਗਊਆਂ ਬਚਾਈਆਂ ਗਈਆਂ। ਉਸ ਤੋਂ ਬਾਅਦ ਅੱਗੇ ਦੇ ਤੁਹਾਨੂੰ ਹਾਲਾਤ ਦਿਖਾਉਂਦੇ ਆ ਗਊਸ਼ਾਲਾ ਦੇ, ਜੋ ਦੇਖ ਸਕਦੇ ਹੋ। ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਜਰਾ ਨਾਲ ਚੱਲ ਕੇ ਅੱਗੇ ਦਿਖਾਇਆ ਜਾਵੇ, ਕਿਉਂਕਿ ਕੁਦਰਤੀ ਮਾਰ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਜੀ ਹੈ ਤਕਰੀਬਨ ਪੂਰੇ ਪੰਜਾਬ ਦੇ ਵਿੱਚ। ਪਸ਼ੂਆਂ ਵਾਸਤੇ ਚਾਰਾ ਖਾਣ ਨੂੰ ਸਿਰਫ ਖਤਮ ਹੋ ਚੁੱਕਾ ਵਾ, ਪਰ ਮਿਲਦਾ ਪਿਆ ਵਾ ਕੱਲੀ ਤੂੜੀ, ਕੱਲੀ ਤੂੜੀ ਹੈ। ਅੰਦਰ ਦੇਖੋ, ਇਹ ਜਿੰਨੇ ਆ, ਇਹ ਗਊਸ਼ਾਲਾ ਜਿਹੜੀ ਹੈ, ਇਹਨਾਂ 'ਚ ਕੋਈ ਪ੍ਰੋਫਿਟ ਵਗੈਰਾ ਨਹੀਂ ਹੈ। ਇਹ ਸਿਰਫ ਇੱਕ ਸੇਵਾ ਭਾਵਨਾ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਕਿ ਇਹ ਗਊਸ਼ਾਲਾ ਚਲਾਈ ਜਾਂਦੀ ਹੈ। ਤਾਂ ਅੱਜ Rashtriy Gau Raksha mahasangh ਔਰ PAWSITIVE SANCTUARY ਵੱਲੋਂ ਬੜਾ ਅੱਛਾ ਉਪਰਾਲਾ ਇਹ ਵੀ ਗਊਸ਼ਾਲਾ ਵਾਸਤੇ ਕੀਤਾ ਜਾ ਰਿਹਾ। ਤਾਂ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਪਿੰਡ ਲੋਧੀ ਗੁੱਜਰ, ਜਿਹੜੀ ਤਹਿਸੀਲ ਲੋਪੋਕੀ, ਹਲਕਾ ਰਾਜਾਸਾਂਸੀ, ਜ਼ਿਲ੍ਹਾ ਅੰਮ੍ਰਿਤਸਰ ਦੇ ਹਾਲਾਤ ਜਿਹੜੇ ਆ ਤੁਹਾਨੂੰ ਦਿਖਾ ਰਹੇ ਆ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵਾ, ਪੰਜਾਬ ਦੇ ਵਿੱਚ ਤਰਾਸਦੀ ਮਚੀ ਹੈ ਪੰਜ ਦਰਿਆਵਾਂ ਵੱਲੋਂ, ਜਿਹੜੇ ਤਿੰਨ ਦਰਿਆ ਰਾਵੀ, ਸਤਲੁਜ ਔਰ ਬਿਆਸ। ਰਾਵੀ ਦੀ ਮਾਰ ਜਿਹੜੀ ਹੈ ਉਹ ਇੱਧਰਲੇ ਬੰਨੇ ਬਹੁਤ ਜ਼ਿਆਦਾ ਵੱਜੀ ਹੈ। ਇਨਸਾਨ ਤੇ ਜਿਹੜਾ ਵਾ ਤਰਾਸਦੀ ਦਾ ਸ਼ਿਕਾਰ ਹੈ, ਉਹਦੇ ਨਾਲ ਕਿਤੇ ਨਾ ਕਿਤੇ ਬੇਜ਼ੁਬਾਨ ਜਾਨਵਰ ਵੀ ਸ਼ਿਕਾਰ ਹੋਇਆ ਵਾ। ਸਾਡੇ ਨਾਲ ਅੱਜ ਉਹੀ ਤਰਾਸ ਦੇ ਵਿੱਚ ਥੋੜਾ ਜਿਹਾ ਦੁੱਖ ਵੰਡਾਉਣ ਦੇ ਵਾਸਤੇ ਸਾਡੇ ਨਾਲ ਜੁੜ ਚੁੱਕੇ ਨੇ Rashtriy Gau Raksha mahasangh ਤੋਂ ਡਾਕਟਰ ਰੋਹਨ ਮਹਿਰਾ ਔਰ ਉਹਨਾਂ ਦੀ ਸਮੁੱਚੀ ਟੀਮ, ਔਰ ਨਾਲ ਜੁੜ ਚੁੱਕੇ ਆ PAWSITIVE SANCTUARY ਤੋਂ ਉਹਨਾਂ ਦੀ ਵੀ ਸਮੁੱਚੀ ਟੀਮ। ਜਾ ਰਹੇ ਥੇ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਮੈਂ ਅੱਜ ਸਾਡੇ ਨਾਲ ਸਾਡੇ ਸਹਿਯੋਗੀ ਜਿਹੜੀ ਸੰਸਥਾ ਵਾ PAWSITIVE SANCTUARY, Amita ma'am ਜਿਹੜੇ ਰਨ ਕਰਦੇ ਨੇ, ਸਾਡੇ ਨਾਲ ਸ਼ਿਵਾਨੀ ਮੈਡਮ ਨੇ, ਅਮਰਬੀਰ ਕੁਲਬੀਰ ਸਿੰਘ ਜੀ ਹੈਗੇ ਨੇ, ਤੇ ਇੱਧਰ ਮੇਰੇ ਨਾਲ ਬਾਬਾ ਗੁਰਬੇਜ ਸਿੰਘ ਜੀ, ਜੋ ਕਿ ਆਲਰੇਡੀ ਸਾਡੇ ਨਾਲ ਕਾਫੀ ਸਾਲਾਂ ਤੋਂ ਇਨ ਟੱਚ ਨੇ।
ਕੁਲਬੀਰ ਸਿੰਘ।
ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਤੇ ਵੀ ਗਊਆਂ ਨੂੰ ਜ਼ਰੂਰਤ ਹੈ ਇਸ ਟਾਈਮ, ਬੇਜ਼ੁਬਾਨ ਨੇ, ਬੋਲ ਨਹੀਂ ਸਕਦੇ, ਤੇ ਅਸੀਂ ਪ੍ਰਸ਼ਾਸਨ ਨਾਲ ਮਿਲ ਕੇ ਡਾਕਟਰ ਅਪੁਆਇੰਟ ਕਰਾ ਰਹੇ ਹਾਂ ਕਿ ਕਿਸੇ ਵੀ ਗਊਸ਼ਾਲਾ 'ਚ ਅਗਰ ਜ਼ਰੂਰਤ ਹੈ, ਕੋਈ ਫੀਡ ਦੀ ਜ਼ਰੂਰਤ ਹੈ, ਚਾਰੇ ਦੀ ਜ਼ਰੂਰਤ ਹੈ ਜਾਂ ਫਿਰ ਹਰੇ ਚਾਰੇ ਦੀ ਲੋੜ ਹੈ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਕੰਮ ਬਹੁਤ ਵੱਡਾ ਹੈ। ਅਸੀਂ ਸੰਸਥਾਵਾਂ ਥੋੜ੍ਹਾ ਥੋੜ੍ਹਾ ਹੈਲਪ ਜ਼ਰੂਰ ਕਰ ਸਕਦੇ ਹਾਂ ਕਿਤੇ ਨਾ ਕਿਤੇ, ਲੇਕਿਨ ਮੈਂ ਬਾਬਾ ਜੀ ਦੀ ਵੀ ਬੜੀ ਐਪਰੀਸ਼ੀਏਟ ਕਰਾਂਗਾ ਇਹਨਾਂ ਨੂੰ ਵੀ ਇੰਨੀ ਬੜੀ ਮਿਹਨਤ ਦੇ ਨਾਲ ਜਿਹੜੀਆਂ ਗਊਆਂ ਅਸੀਂ ਤੁਹਾਨੂੰ ਤੁਸੀਂ ਦੇਖਿਆ ਹੀ ਹੈ ਕਿਸ ਤਰੀਕੇ ਦੇ ਨਾਲ ਸਾਰਾ ਇਲਾਕਾ ਜਿਹੜਾ ਪਾਣੀ ਦੇ ਨਾਲ ਡੁੱਬ ਚੁੱਕਾ ਹੈ। ਇਹਨਾਂ ਨੇ ਉੱਥੋਂ ਗਊਆਂ ਕੱਢੀਆਂ ਨੇ, ਜਿਨ੍ਹਾਂ ਨੂੰ ਬਚਾ ਸਕਦੇ ਸੀ ਬਚਾਈਆਂ ਵੀ ਨੇ। ਤੇ ਕੁਛ ਇੱਥੇ ਇੱਕ ਮਿਸਅੰਡਰਸਟੈਂਡਿੰਗ ਹੈ ਸੀ ਕਿ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਹੈ ਕਿ ਇੱਥੇ ਜਿਹੜੀ ਗਊਸ਼ਾਲਾ ਹੈਗੀ ਆ। ਅਸੀਂ ਨੌਲੇਜ 'ਚ ਲੈ ਆਂਦਾ ਐਨੀਮਲ ਹਸਬੈਂਡਰੀ ਡਿਪਾਰਟਮੈਂਟ 'ਚ, ਤੇ ਡਿਊਟੀ ਲੱਗੇਗੀ ਇੱਕ ਸਵੇਰੇ ਸ਼ਾਮ ਦੋ ਟਾਈਮ ਕਿਸੇ ਡਾਕਟਰ ਦੀ, ਜਿਹੜੇ ਹੈਲਪ ਕਰਨਗੇ ਜਿਹੜੀਆਂ ਗਊਆਂ ਬਿਮਾਰ ਨੇ। ਬਾਕੀ ਜਿਹੜਾ ਚਾਰਾ ਵਾ, ਅਚਾਰ ਜਿਹੜਾ ਵਾ, ਉਹ ਵੀ ਗੱਲ ਹੋਈ ਹੈ ਕਿ ਉਹ ਇੱਥੇ ਜਿਹੜਾ ਪ੍ਰੋਵਾਈਡ ਕੀਤਾ ਜਾਏਗਾ।
ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਡਾਕਟਰ ਰੋਹਨ ਸਰ ਨੇ ਦੱਸਿਆ ਵਾ ਵੀ ਹਰ ਜਗ੍ਹਾ ਤੇ ਮਦਦ ਪਹੁੰਚ ਰਹੀ ਹੈ, ਬਟ ਇਹ ਜਿਹੜਾ ਹਲਕਾ ਇੱਥੇ ਮਦਦ ਨਹੀਂ ਪਹੁੰਚੀ ਹਾਲੇ ਤੱਕ।
ਜੀ ਜੀ ਜੀ
ਤੇ ਜਿੰਨਾ ਕੁ ਅਸੀਂ ਘੁੰਮ ਫਿਰ ਕੇ ਦੇਖਿਆ ਵਾ ਤੇ ਜਨਜੀਵਨ ਸਭ ਕੁਝ ਇੱਥੇ ਸਾਰਾ ਗ੍ਰਸਤ ਹੋਇਆ ਪਿਆ ਇਸ ਟਾਈਮ ਤੇ।
ਗ੍ਰਸਤ ਹੋਇਆ ਪਿਆ। ਜੀ ਜੀ
ਤੇ ਇਹਨਾਂ ਨੂੰ ਬਹੁਤ ਲੋੜ ਹੈ ਮਦਦ ਦੀ, ਤੇ ਇਸ ਪ੍ਰਸ਼ਾਸਨ ਵੱਲੋਂ ਵੀ ਮਦਦ ਮਿਲਣੀ ਚਾਹੀਦੀ ਹੈ, ਤੇ ਜਿਹੜੇ ਲੋਕ ਆ ਸਕਦੇ ਉਹ ਵੀ ਵੱਧ ਤੋਂ ਵੱਧ ਆਉਣ ਇੱਥੇ, ਤੇ ਬੇਜ਼ੁਬਾਨਾਂ ਦੇ ਨਾਲ ਨਾਲ ਲੋਕਾਂ ਦੀ ਵੀ ਮਦਦ ਕੀਤੀ ਜਾਵੇ, ਉਹਨਾਂ ਨੂੰ ਪੁੱਛਿਆ ਜਾਵੇ ਉਹਨਾਂ ਦੀ ਕੀ ਰਿਕੁਆਇਰਮੈਂਟ ਹੈ, ਕਿਸ ਚੀਜ਼ ਦੀ ਲੋੜ ਹੈ, ਉਹਨਾਂ ਨੂੰ ਇੱਥੇ ਪ੍ਰੋਵਾਈਡ ਕੀਤੀ ਜਾਵੇ।
ਨੀਡਡ ਕੀ ਚੀਜ਼ ਹੈ? ਜੀ ਜੀ
ਤੇ ਉਸ ਤੋਂ ਇਲਾਵਾ ਇਹ ਜਿਹੜੀ ਜਗ੍ਹਾ ਤੇ ਆਪਾਂ ਖੜ੍ਹੇ ਹਾਂ ਕਾਫੀ ਉੱਚੀ ਜਗ੍ਹਾ ਹੈ, ਇੱਥੇ ਪਾਣੀ ਨਹੀਂ ਆਇਆ, ਬਟ ਜੋ ਇਹਨਾਂ ਨੇ ਸਾਨੂੰ ਹਾਲਾਤ ਵਿਖਾਏ ਨੇ ਇਸ ਜਗ੍ਹਾ ਦੇ ਕਿ ਪਾਣੀ ਜਿਹੜਾ 15-15 20-20 ਫੁੱਟ ਚੜ੍ਹਿਆ ਹੋਇਆ ਹੈ।
ਜੀ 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 ਜੀ
ਪਿੱਛੇ ਅਸੀਂ ਜਾ ਕੇ ਹੁਣ ਦੇਖਣਾ ਹੈ ਕਿ ਜਿਹੜੇ ਲੋਕੀ ਛੱਤਾਂ ਤੇ ਚੜ੍ਹੇ ਹੋਏ ਨੇ ਉਹਨਾਂ ਦਾ ਮਤਲਬ ਕਿੰਨਾ ਉਹ ਇਸ ਟਾਈਮ ਤੇ ਬੁਰੇ ਹਾਲਾਤਾਂ ਦੇ ਵਿੱਚ ਹੈਗੇ ਹੈ। ਤੇ ਬਾਕੀ ਜੇ ਅਸੀਂ ਦੇਖੀਏ ਸਮਾਲ ਐਨੀਮਲ, ਉਹ ਤਾਂ ਬਿਲਕੁਲ ਹੀ ਖਤਮ ਹੀ ਹੋ ਗਏ ਹੋਏ ਹੈ, ਸਾਨੂੰ ਨਜ਼ਰ ਹੀ ਨਹੀਂ ਆ ਰਹੇ ਕਿਤੇ ਵੀ।
ਖਤਮ ਹੋ ਗਏ। ਜੀ ਜੀ ਜੀ
ਤੇ ਅਸੀਂ ਇਹੀ ਅਪੀਲ ਕਰਾਂਗੇ ਕਿ ਤੁਹਾਡੇ ਆਸ-ਪਾਸ ਤੁਸੀਂ ਇਹਨਾਂ ਦਾ ਵੀ ਧਿਆਨ ਰੱਖੋ। ਸਾਨੂੰ ਪਤਾ ਹੈ ਸਭ ਨੂੰ ਜ਼ਰੂਰਤ ਹੈ, ਪਰ ਜੇ ਸਾਡੀ ਸ੍ਰਿਸ਼ਟੀ ਵਿੱਚ ਇਹ ਜੀਵ ਹੀ ਖਤਮ ਹੋ ਜਾਣਗੇ ਤੇ ਫਿਰ ਸਭ ਕੁਝ ਹੀ ਖਤਮ ਹੋ ਜਾਏਗਾ।
ਬੜਾ ਅੱਛਾ ਲੱਗਦਾ ਕਿ ਤੁਹਾਡੇ ਨਾਲ ਇੱਕ ਆਪਣਾ ਪੂਰਾ ਪਿੰਡ, ਉਹਦਾ ਪੂਰਾ ਕੁਨਬਾ ਜਿਹੜਾ ਕਿ ਤੁਹਾਡੇ ਨਾਲ ਸੇਵਾ ਕਰ ਰਿਹਾ। ਕੁਝ ਵੀਡੀਓਜ਼ ਤੁਹਾਡੀਆਂ ਦੇਖੀਆਂ ਸੀ, ਵਿਚਾਰੀਆਂ ਗਊਆਂ ਜਿਹੜੀਆਂ ਵਾ ਉਹ ਭੁੱਖ ਦੇ ਨਾਲ ਮਰ ਰਹੀਆਂ ਸੀ। ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਲੋਕਾਂ ਵਾਸਤੇ ਔਰ ਖਾਸ ਕਰਕੇ ਇਹਨਾਂ ਪਸ਼ੂਆਂ ਵਾਸਤੇ ਕੀ ਕੀ ਚੀਜ਼ਾਂ ਦੀ ਨੀਡਡ ਹੈ, ਔਰ ਇੱਕ ਆਪਣਾ ਕੰਟੈਕਟ ਨੰਬਰ ਜ਼ਰੂਰ ਦੇਣਾ ਤਾਂ ਕਿ ਕਿਉਂਕਿ ਇਹ ਜਿਹੜੀ ਜਗ੍ਹਾ ਵਾ ਨਾ, ਇਹ ਚੰਦ ਲੋਕਾਂ ਨੂੰ ਪਤਾ ਵਾ, ਸਰਕਾਰਾਂ ਤੱਕ ਇਹ ਜਗ੍ਹਾ ਦੀ ਪਹੁੰਚ ਨਹੀਂ ਹੈਗੀ।
ਨਹੀਂ।
ਕਿਤੇ ਨਾ ਕਿਤੇ ਉਹ ਵੀ ਬੜਾ ਵੱਡਾ ਇੱਕ ਘਾਟ ਹੈ। ਅਗਰ ਸਰਕਾਰਾਂ ਤੱਕ ਪਹੁੰਚ ਬਣ ਜੇ ਤਾਂ ਆਟੋਮੈਟਿਕਲੀ ਬਾਂਹ ਫੜੀ ਜਾਂਦੀ ਹੈ। ਕੀ ਕਹਿਣਾ ਚਾਹੋਗੇ ਤੁਸੀਂ ਆਪਣੀ ਗਊਸ਼ਾਲਾ ਦੇ ਬਾਰੇ?
ਦਾਸ ਗੁਰਭੇਜ ਸਿੰਘ, ਪਿੰਡ ਲੋਧੀ ਗੁੱਜਰ, ਤਹਿਸੀਲ ਲੋਪੋਕੇ, ਡਿਸਟ੍ਰਿਕਟ ਅੰਮ੍ਰਿਤਸਰ, ਹਲਕਾ ਰਾਜਾਸਾਂਸੀ।
ਜੀ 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 ਜੀ
ਇਹ ਬੇਨਤੀ ਕਰਦਾ ਹਾਂ ਵੀ ਇੱਥੇ ਅਜੇ ਤੱਕ ਕੋਈ ਜ਼ਿਆਦਾ ਸਰਕਾਰੀ ਸਮਾਨ ਨਹੀਂ ਪਹੁੰਚਿਆ ਗਊਸ਼ਾਲਾ ਵਿੱਚ, ਵਧੀਆ ਪਿੰਡ ਵਿੱਚ। ਪਿੰਡ ਸਿਰਫ ਇਹ ਹੈ ਕਿ ਉੱਚੇ ਥਾਂ 'ਤੇ ਆ, ਲੇਕਿਨ ਫਸਲਾਂ ਰੁੜ ਚੁੱਕੀਆਂ ਆ, ਖਰਾਬ ਹੋ ਚੁੱਕੀਆਂ, ਖਤਮ ਹੋ ਚੁੱਕੀਆਂ।
ਤਕਰੀਬਨ ਸਾਰਾ ਹੀ ਖਤਮ ਹੋ ਚੁੱਕਾ।
ਜੋ ਗਊਸ਼ਾਲਾ ਦਾ ਚਾਰਾ ਵੀ ਉਹ ਸਾਰਾ ਖਤਮ ਹੋ ਗਿਆ, ਜੋ ਨਗਰ ਦਾ ਚਾਰਾ ਸੀ ਉਹ ਸਾਰਾ ਖਤਮ ਹੋ ਚੁੱਕਿਆ। ਬਾਕੀ ਅੱਜ ਡਾਕਟਰ ਰੋਹਨ ਮਹਿਰਾ ਜੀ ਅਤੇ ਟੀਮ ਜੀ ਆਏ ਆ ਗਊਸ਼ਾਲਾ ਦੀ ਸਾਰ ਲੈਣ, ਅਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਅਤੇ ਆਪਾਂ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਲੋਧੀ ਗੁੱਜਰ ਵੀ ਪਹੁੰਚ, ਜੋ ਸੰਗਤਾਂ ਅਜਨਾਲਾ ਹੋਰ ਜਾ ਰਹੀਆਂ, ਲੋਧੀ ਗੁੱਜਰ ਵੀ ਪਹੁੰਚੋ।
ਬਾਬਾ ਜੀ, ਥੋੜ੍ਹਾ ਜਿਹਾ ਇੱਥੋਂ ਦਾ ਐਡਰੈਸ ਵੀਡੀਓ ਦੇ ਵਿੱਚ ਮੈਂਸ਼ਨ ਕਰੋ ਵੀ ਕੀ ਹੈਗਾ ਐਡਰੈਸ ਹੁੰਦਾ ਸਾਰਾ ਐਡਰੈਸ।
ਐਡਰੈਸ ਹੈਗਾ ਜੀ ਲੋਧੀ ਗੁੱਜਰ ਪਿੰਡ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਰਾਜਾਸਾਂਸੀ। ਮੋਬਾਈਲ ਨੰਬਰ ਹੈਗਾ ਜੀ 9914555441 ਦੇ।
ਇੱਕ ਵਾਰੀ ਨੰਬਰ ਦੁਬਾਰਾ ਰਿਪੀਟ ਕਰ ਦਿਓ।
9914555441।
ਠੀਕ ਹੈ।
ਅੱਜ ਅਸੀਂ ਰਾਸ਼ਟਰੀ ਗਊ ਮਹਾਸੰਘ ਦੇ ਜਿਹੜੀ ਸਾਡੀ ਪੰਜਾਬ ਦੀ ਟੀਮ ਹੈ, ਉਹਨਾਂ ਦੇ ਜਿਹੜੇ ਅਧਿਅਕਸ਼ ਨੇ ਸਾਡੇ ਸਤਿਕਾਰਯੋਗ ਡਾਕਟਰ ਰੋਹਨ ਮਹਿਰਾ ਜੀ, ਉਹਨਾਂ ਦੀ ਧਰਮ ਪਤਨੀ ਹਨੀ ਰੋਹਨ ਜੀ, ਜਿਹੜਾ ਹਮੇਸ਼ਾ ਹੀ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਸਮਾਜ ਦੀ ਸੇਵਾ ਲਈ ਖੜ੍ਹੇ ਹੁੰਦੇ ਨੇ। ਅੱਜ ਅਸੀਂ ਰਾਜਾਸਾਂਸੀ ਹਲਕਾ ਤਹਿਸੀਲ ਲੋਪੋਕੇ ਪਿੰਡ ਲੋਧੀ ਗੁੱਜਰ 'ਚ ਆਪਾਂ ਆਏ ਹਾਂ ਸਾਰੇ ਜਣੇ।
ਲੋਧੀ ਗੁੱਜਰ।
ਅਸੀਂ ਜੋ ਇੱਥੋਂ ਦੇ ਹਾਲਾਤ ਦੇਖੇ ਹੈ, ਸਾਡਾ ਮਨ ਪੂਰਾ ਵਿਚਲਿਤ ਹੋ ਗਿਆ ਵੈ। ਆਪਾਂ ਅੰਦਰੋਂ ਅੰਦਰ ਹੀ ਆਪਣੇ ਸਾਰੀ ਟੀਮ ਆਪਾਂ ਭਾਵੁਕ ਵੀ ਹੈਗੇ ਹਾਂ, ਕਿਉਂਕਿ ਜਿਹੜੇ ਹਾਲਾਤ ਅਸੀਂ ਗਊਸ਼ਾਲਾ ਦੇ ਅੰਦਰ ਦੇਖੇ ਹੈ, ਸਤਿਕਾਰਯੋਗ ਇੱਥੋਂ ਦੇ ਸਰਪੰਚ ਸਾਹਿਬ ਵੀ, ਨੰਬਰਦਾਰ ਜੀ, ਗਊਸ਼ਾਲਾ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਆਏ ਨੇ, ਪਰ ਜੋ ਹਾਲਾਤ ਅਸੀਂ ਅੰਦਰ ਦੇਖੇ ਹੈ ਗਊ ਮਾਤਾ ਜੀ ਦੇ
ਜੀ ਜੀ।
ਆਖਰੀ ਸਾਹ 'ਤੇ ਅਸੀਂ ਡਾਕਟਰ ਸਾਹਿਬ ਨੇ ਫੀਡ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਧਰਮ ਪਤਨੀ ਨੇ ਫੀਡ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹ ਫੀਡ ਨਹੀਂ ਗਈ। ਅੰਤਿਮ ਸਾਹ ਚੱਲ ਰਹੇ ਨੇ। ਬਾਕੀ ਸਾਰਾ ਪਿੰਡ ਇਹ ਚੀਜ਼ ਦਾ ਗਵਾਹ ਏ। ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ, ਦਿਲੋਂ ਅਪੀਲ ਕਰਨਾ ਚਾਹੁੰਦਾ, ਸਾਡੇ ਸਤਿਕਾਰਯੋਗ ਸਾਡੇ ਬਾਲੀਵੁੱਡ ਪੰਜਾਬੀ ਸਿੰਗਰ, ਸਾਰੇ ਕਲਾਕਾਰ ਇਸ ਵਕਤ ਪੂਰੇ ਰੰਗਲੇ ਪੰਜਾਬ ਨੂੰ ਇੱਕ ਵਾਰ ਫਿਰ ਪਟਰੀ 'ਤੇ ਲਿਆਉਣ ਵਾਸਤੇ ਇਕੱਠੇ ਹੋਏ ਨੇ। ਪਰ ਮੈਂ ਇਹ ਪਿੰਡ ਦਾ ਜਿਹੜਾ ਐਡਰੈਸ ਬੋਲਿਆ, ਇੱਥੇ ਕੋਈ ਨਹੀਂ ਪਹੁੰਚਿਆ।
ਜੀ ਜੀ।
ਮੈਂ ਆਪਣੇ ਪੰਜਾਬੀ ਕਲਾਕਾਰਾਂ ਨੂੰ, ਆਪਣੇ ਸਤਿਕਾਰਯੋਗ ਸਾਡੀਆਂ ਪੰਜਾਬ 'ਚ NGO ਜਿਹੜੀਆਂ ਕੰਮ ਕਰ ਰਹੀਆਂ, ਡਾਕਟਰ ਰੋਹਨ ਜੀ ਵੱਲੋਂ, ਇਹਨਾਂ ਦੀ ਟੀਮ ਵੱਲੋਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਪਿੰਡ ਵੱਲ ਆਓ ਦੋਸਤੋ। ਹਾਲੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਜਾਂ ਕੋਈ ਨਹੀਂ ਪਹੁੰਚਿਆ। ਇੱਥੇ ਲੋੜ ਏ। ਅਸੀਂ ਹੁਣੇ ਡਾਕਟਰ ਸਾਹਿਬ ਦੀ ਟੀਮ ਸਾਰੀ ਰੌਂਡ ਕਰਕੇ ਆਏ ਹਾਂ। ਇੱਥੋਂ ਮੈਂ ਕਹਿੰਦਾ ਕਿ 100 ਕਦਮਾਂ ਦੀ ਦੂਰੀ ਤੇ ਪਿੰਡ ਦੇ ਪਿੰਡ ਡੁੱਬੇ ਪਏ ਜੇ। ਲੋਕੀ ਘਰਾਂ ਦੀਆਂ ਛੱਤਾਂ ਤੇ ਚੜ੍ਹ ਕੇ ਤਰਪਾਲਾਂ ਲੈ ਕੇ ਬੈਠੇ ਨੇ ਛੋਟੇ ਛੋਟੇ ਬੱਚਿਆਂ ਦੇ ਨਾਲ। ਬੇਨਤੀ ਏ ਕਿ ਇੱਥੇ ਲੋੜ ਏ। ਇੱਥੇ ਜਿਹੜੇ ਸਾਡੇ ਬੇਜ਼ਬਾਨ ਜਾਨਵਰ ਨੇ, ਗਊ ਮਾਤਾ ਜੀ, ਜਿਹਨੂੰ ਆਪਾਂ ਗਊ ਮਾਤਾ ਜੀ ਦਾ ਆਪਣੀ ਮਾਂ ਦਾ ਰੂਪ ਮੰਨਦੇ ਹਾਂ, ਅੱਜ ਉਹ ਕਿਹੜੇ ਹਾਲਾਤਾਂ 'ਚ।
ਜੀ ਜੀ।
ਸਾਡੀ ਭੈਣ ਸਤਿਕਾਰਯੋਗ, ਸਾਡੀ ਭੈਣ ਸਤਿਕਾਰਯੋਗ ਸਾਡੇ ਨਾਲ ਜਿਹੜੇ ਡੌਗਸ ਦੀ ਜਿਹੜੀ ਫੀਡ ਤੇ ਨਾਲ ਆਪਣੀ ਸਾਰੀ ਟੀਮ ਐਂਬੂਲੈਂਸ, ਮੈਂ ਕਹਾਂਗਾ ਪ੍ਰੈਸ ਵਾਲਿਆਂ ਨੂੰ ਕੈਮਰਾ ਮਾਰੋ, ਆਪਣੀ ਸਪੈਸ਼ਲ ਆਪਣੀ
ਕੁਦਰਤ ਦੀ ਮਾਰ ਹੈ ਜਿਹੜੀ ਵੱਜ ਗਈ।
ਟੋਕਨ ਮਨੀ ਚੋਂ ਫ੍ਰੀ ਤੋਂ ਆਪਣੀ ਪਾਕਟ ਮਨੀ ਚੋਂ ਤੇਲ ਪਵਾ ਕੇ ਗੱਡੀ ਪਿੰਡ 'ਚ ਲੈ ਕੇ ਆਏ ਨੇ। ਸਰਕਾਰ ਕੋਲ ਇੰਨੀ ਫੰਡਿੰਗ ਏ, ਇੰਨੀ ਫੰਡਿੰਗ ਏ ਕਿ ਅੱਧੇ ਘੰਟੇ 'ਚ ਇਹ ਸਾਰੇ ਪਿੰਡ ਨੂੰ ਦੁਬਾਰਾ ਤੋਂ ਖੜਾ ਕਰ ਦੇ। ਪਰ ਹੱਥ ਜੋੜ ਕੇ ਬੇਨਤੀ ਏ ਕਿ ਸਾਡਾ ਤੁਹਾਡੇ ਚੈਨਲ ਦੇ ਰਾਹੀਂ ਇਹ ਪੰਜਾਬ 'ਚ ਮੈਸੇਜ ਪਹੁੰਚ ਜੇ। ਧੰਨਵਾਦ।
ਠੀਕ ਹੈ ਜੀ। ਇਹ ਵੀਡੀਓ ਤੁਹਾਨੂੰ ਦਿਖਾਈ ਹੈ ਅਸੀਂ ਜ਼ੀਰੋ ਲਾਈਨ ਦੇ ਤੇ ਬਾਰਡਰ ਦੇ ਉੱਪਰ ਜਿਹੜੀ ਕੀ ਇਹ ਵੀਡੀਓ ਹੈ ਬਣਾਈ ਹੈ। ਜ਼ਰੂਰਤ ਹੈ ਪੰਜਾਬ ਦੇ ਪੰਜਾਬੀਆਂ ਦੀ ਔਰ ਵਰਲਡ 'ਚ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਪੰਜਾਬੀਅਤ ਦੀ। ਆਓ ਰਲ ਮਿਲ ਕੇ ਅਸੀਂ ਆਪਣੇ ਪੰਜਾਬ ਨੂੰ ਜਿਹੜਾ ਹੈ ਰੰਗਲਾ ਸੀ ਔਰ ਰੰਗਲਾ ਹੀ ਰਹਿਣ ਦਈਏ ਔਰ ਰੰਗਲਾ ਫਿਰ ਤੋਂ ਦੁਬਾਰਾ ਕਰੀਏ। ਸਰਕਾਰਾਂ ਆਉਣਗੀਆਂ, ਸਰਕਾਰਾਂ ਜਾਣਗੀਆਂ। ਮੇਰੇ ਨਾਲ ਮੇਰੇ ਸਹਿਯੋਗੀ ਸੰਜੀਵ ਸ਼ਰਮਾ ਜੀ ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਗਊ ਮਾਤਾ ਜੀ।